ਨਵੀਂ ਵਿਆਹੀ ਜੋੜੀ ਨੂੰ ਦੇ ਰਹੇ ਸੀ ਲੋਕ ਪੈਸੇ ਜਾਂ ਗਿਫਟ, ਪਰ ਇੱਕ ਨੌਜਵਾਨ ਨੇ ਦਿੱਤਾ ਸਭ ਤੋਂ ਵੱਖਰਾ ਸ਼ਗਨ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਵਿਆਹ ਵਾਲੇ ਮੁੰਡਾ ਕੁੜੀ ਨੂੰ ਲੋਕਾਂ ਵੱਲੋਂ ਜਾਂ ਤਾਂ ਪੈਸਿਆਂ ਦਾ ਸ਼ਗਨ ਦਿੱਤਾ ਜਾਂਦਾ ਹੈ ਜਾਂ ਫਿਰ ਕਈ ਪ੍ਰਕਾਰ ਦੇ ਗਿਫਟ ਦਿੱਤੇ ਜਾਂਦੇ ਹਨ, ਪਰ ਇੱਕ ਨੌਜਵਾਨ ਨੇ ਵਿਆਹ ਵਾਲੀ ਜੋੜੀ ਨੂੰ ਦਿੱਤਾ ਸਭ ਤੋਂ ਵੱਖਰਾ ਸ਼ਗਨ। ਦਰਅਸਲ ਇੱਕ ਨੌਜਵਾਨ ਵੱਲੋਂ ਵਿਆਹ ਵਾਲੀ ਜੋੜੀ ਨੂੰ ਪੈਸੇ ਜਾਂ ਗਿਫਟ ਨਹੀਂ, ਸਗੋਂ ਦੋ ਬੂਟੇ ਸ਼ਗਨ ਵਿੱਚ ਦਿੱਤੇ ਗਏ ਅਤੇ ਕਿਹਾ ਕਿ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਤੋਂ ਪਹਿਲਾਂ ਤੁਸੀਂ ਇਹਨਾਂ ਦੋਨੇ ਬੂਟਿਆਂ ਨੂੰ ਲਗਾ ਦਿਓ, ਇਹ ਤੁਹਾਨੂੰ ਤੁਹਾਡੇ ਵਿਆਹ ਦੀ ਯਾਦ ਦਿਵਾਉਂਦੇ ਰਹਿਣਗੇ। ਜਿਵੇਂ ਜਿਵੇਂ ਇਹ ਵੱਡੇ ਹੁੰਦੇ ਜਾਣਗੇ, ਤੁਹਾਡੀਆਂ ਵੀ ਯਾਦਾਂ ਇਹਨਾਂ ਦੇ ਨਾਲ ਜੁੜਦੀਆਂ ਜਾਣਗੀਆਂ। ਵੈਸੇ ਵੀ ਜ਼ਿੰਦਗੀ ਵਿੱਚ ਹਰ ਇੱਕ ਇਨਸਾਨ ਨੂੰ ਇੱਕ ਦਰਖਤ ਤਾਂ ਜ਼ਰੂਰ ਲਗਾਉਣਾ ਚਾਹੀਦਾ ਹੈ, ਕਿਉਂ ਨਾ ਉਸ ਦੀ ਸ਼ੁਰੂਆਤ ਤੁਸੀਂ ਜ਼ਿੰਦਗੀ ਦੇ ਨਵੇਂ ਸਫ਼ਰ ਤੋਂ ਕਰੋ ਅਤੇ ਅੱਗੇ ਜਾ ਕੇ ਆਪਣੇ ਬੱਚਿਆਂ ਨੂੰ ਦੱਸਿਓ ਕਿ ਇਹ ਦਰਖਤ ਸਾਡੇ ਵਿਆਹ ਵਾਲੇ ਦਿਨ ਲਗਾਏ ਗਏ ਸੀ। ਸੋ ਤੁਹਾਡੇ ਇਸ ਨੌਜਵਾਨ ਦੇ ਦਿੱਤੇ ਸ਼ਗਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।